ਬੀਤੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਬਟਾਲਾ ਸ਼ਹਿਰ ਦੇ ਵਿੱਚ ਖਾਲਿਸਤਾਨ ਦੇ ਪੋਸਟਰ ਲਗਾਏ ਗਏ ਸੀ। ਖਾਲਿਸਤਾਨ ਦੇ ਪੋਸਟਰ ਲਗਾਉਣ ਤੋਂ ਬਾਅਦ ਸੰਘਣੀ ਆਬਾਦੀ ਵਾਲੇ ਸ਼ਹਿਰ ਦੇ ਵਿੱਚ, ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਹਿੰਦੂ ਰਹਿੰਦੇ ਸੀ, ਉੱਥੇ ਅੱਗ ਲਗਾ ਦਿੱਤੀ ਗਈ ਸੀ। ਜੀ ਹਾਂ, ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਗਲਤ ਮਨਸੂਬਿਆਂ ਦੇ ਚੱਲਦਿਆਂ ਇਹ ਹਰਕਤਾਂ ਕੀਤੀਆਂ ਜਾ ਰਹੀਆਂ ਸੀ। ਖਾਲਿਸਤਾਨ ਦੇ ਪੋਸਟਰ ਲਗਾਏ ਜਾਂਦੇ ਨੇ, ਹਿੰਦੂ ਭਾਈਚਾਰੇ ਵਾਲੇ ਇਲਾਕੇ ਦੇ ਵਿੱਚ ਅੱਗ ਲਗਾ ਦਿੱਤੀ ਜਾਂਦੀ ਹੈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਾਂਚ ਕਰਦੇ ਹੋਏ, ਭਾਲ ਕਰਦੇ ਹੋਏ ਇਹਨਾਂ ਦੋਨੇ ਨੌਜਵਾਨਾਂ ਦੀ, ਇਹਨਾਂ ਨੂੰ 2 ਘੰਟਿਆਂ ਦੇ ਵਿੱਚ ਹੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਜੀ ਹਾਂ, ਜੇਕਰ ਦੋਨੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਦੋਨੇ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਬਾਲਕ ਹੈ ਤੇ ਦੂਜਾ ਨਾਬਾਲਗ ਹੈ। ਉਸ ਦੇ ਹਿਸਾਬ ਦੇ ਨਾਲ ਹੀ ਇਹਨਾਂ ਦੋਨੇ ਨੌਜਵਾਨਾਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲਾ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ।
ਜਿਵੇਂ ਸਾਰਿਆਂ ਨੂੰ ਪਤਾ ਹੈਗਾ, ਅੱਜ 31 ਜਨਵਰੀ 2024 ਨੂੰ ਚੱਕਰੀ ਬਾਜ਼ਾਰ ਬਟਾਲਾ ਦੇ ਵਿੱਚ ਤਿੰਨ ਪੋਸਟਰਸ ਮਿਲੇ ਸੀਗੇ, ਜਿਹਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਸੀ। ਉਤੇ ਉਪਰੰਤ ਇੱਕ ਪੈਨਿਕ ਦਾ ਮਾਹੌਲ ਫੈਲਿਆ ਸੀਗਾ। ਇਮੀਡੀਏਟਲੀ ਜੋ ਬਟਾਲਾ ਟੀਮ, ਵੱਖ-ਵੱਖ ਟੀਮਾਂ ਦਾ ਉਹ ਹੋ ਕੇ, ਨਾਲ ਹੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ, ਉਹਨਾਂ ਦੇ ਸਿਬੰਦੀ ਨਾਲ ਮਿਲ ਕੇ 2 ਘੰਟੇ ਦੇ ਅੰਦਰ ਅੰਦਰ ਜੋ ਇਨਸੀਡੈਂਟ ਦੇ ਵਿੱਚ ਜੋ ਇਨਵੋਲਵ ਸੀਗੇ, ਦੋਵੇਂ ਅਕਿਊਜ਼ ਨੂੰ ਫੜੇ ਗਏ ਹੈਗੇ ਆ। ਔਰ ਉਹਨਾਂ ਤੋਂ ਉਹਨਾਂ ਦੀ ਪੁੱਛਗਿੱਛ ਤੇ ਇਹ ਚੀਜ਼ ਵੀ ਆਈ ਹੋਈ ਹੈ, ਇਹਨਾਂ ਨੇ 10 ਥਾਵਾਂ ਦੇ ਵਿੱਚ ਪੋਸਟਰਸ ਅੱਜ ਲਾਏ ਸੀਗੇ। ਉਹਦੇ 'ਚ ਸਾਰੇ ਥਾਵਾਂ ਤੋਂ ਸਾਡੀ ਜੋ ਹੈ ਉਹ ਰਿਕਵਰ ਵੀ ਹੋ ਗਏ ਨੇ। ਔਰ ਉਹਦੇ ਤੇ ਇੱਕ ਮੇਨ ਅਕਿਊਜ਼ਡ ਹੈਗਾ ਬਲਵਿੰਦਰਜੀਤ ਸਿੰਘ, ਉਹ 26 ਸਾਲ ਦਾ ਹੈਗੇ, ਔਰ ਦੂਜਾ ਜੋ ਹੈਗਾ ਉਹ ਮਾਈਨਰ ਹੈ, ਉਹਦਾ ਡਿਟੇਲਸ ਅਸੀਂ ਨਹੀਂ ਦੇ ਸਕਦੇ ਹੈਗੇ। ਔਰ ਇਹਦੇ ਪਿੱਛੋਂ ਜੋ ਕਾਰਨ ਹੈਗੇ, ਕਿਉਂ ਇਹਨਾਂ ਨੇ ਕੀਤੀ ਹੈਗੀ, ਹਾਲੇ ਤੱਕ ਤੋਂ ਉਹਦੇ ਤੇ ਕੋਈ ਚੀਜ਼ ਇੱਦਾਂ ਦੀ ਸਾਹਮਣੇ ਨਹੀਂ ਆਈ ਕਿ ਉਹਦੇ ਤੇ ਪਿੱਛੇ ਕੋਈ ਕਿਸੇ ਨੇ ਕਹਿਲਵਾ ਕੇ ਕਹੇ ਹੋਣ, ਇੱਦਾਂ ਦੀ ਕੋਈ ਗੱਲ ਹੋਵੇ। ਉਹਨਾਂ ਦੇ ਦਿਮਾਗ 'ਚ ਇਹ ਹੈਗਾ ਕਿ ਖਾਲਿਸਤਾਨ ਉਹਨਾਂ ਦਾ ਹੱਕ ਹੈ, ਤੋ ਇੱਕ ਤਰੀਕੇ ਨਾਲ ਉਹਨਾਂ ਦਾ ਰਿਲੀਜੀਅਸ, ਆਪਾਂ ਕਹਿੰਦੇ ਆ ਰੈਡੀਕਲਾਈਜੇਸ਼ਨ, ਉਸ ਵੱਲੋਂ ਲੱਗਦੀ ਹੈਗੀ ਆ। ਉਹ ਹਲੇ ਸਾਡੀ ਜੋ ਪੁੱਛਗਿੱਛ ਹੋਊਗੀ, ਉਸ ਤੋਂ ਬਾਅਦ we will, ਅਸੀਂ ਤੁਹਾਨੂੰ ਰਿਵੀਲ ਕਰਾਂਗੇ ਇਹਦੇ ਤੇ ਕੋਈ ਹੋਰ ਚੀਜ਼ ਨਿਕਲਦੀ ਹੈ ਤਾਂ।
ਕੇਸ ਦਰਜ ਕਰਤਾ ਉਹਨਾਂ ਨੇ?
ਇਹਦੇ ਤੇ FIR number 10 police station city ਦੇ ਵਿੱਚ ਦਰਜ ਹੋਈ ਹੈ, ਸੈਕਸ਼ਨ 153A ਦੇ ਵਿੱਚ। ਉਹ ਸੈਕਸ਼ਨ 153A ਹੁੰਦੀ ਹੈ ਕਿ ਜੀ ਦੋ ਰਿਲੀਜੀਅਸ ਕਮਿਊਨਿਟੀ ਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਕਰਨ ਦਾ ਔਰ ਰਾਇਟਿੰਗ ਦਾ, ਉਹ ਸੈਕਸ਼ਨ ਬਣਦੀ ਹੈਗੀ। ਉਹਦੇ ਤਹਿਤ ਪਰਚਾ ਦਰਜ ਹੋ ਗਿਆ ਜੀ।
ਦੋਨਾਂ ਲੜਕਿਆਂ ਦੇ ਹੋਇਆ ਜੀ ਕਿ ਇੱਕ ਤੇ ਕੀਤਾ?
ਪਰਚੇ ਦੋਵਾਂ ਤੇ ਹੋਈ। ਇੱਕ ਜੋ ਮੇਨ ਅਕਿਊਜ਼ਡ ਮੈਂ ਤੁਹਾਨੂੰ ਦੱਸਦਾ ਬਲਵਿੰਦਰਜੀਤ ਹੈਗੇ, ਦੂਜੇ ਦਾ ਐਜ਼ ਪਰ ਲਾਅ ਅਸੀਂ ਮਾਈਨਰ ਦਾ ਡਿਟੇਲਸ ਨਹੀਂ ਦੇ ਸਕਦੇ ਹੈਗੇ।
ਨਹੀਂ, ਪਰਚਾ ਮਾਈਨਰ ਤੇ ਵੀ ਹੋਇਆ ਜੀ?
ਹਾਂਜੀ, ਉਹ ਹੋਊਗਾ, ਬਿਲਕੁਲ ਹੋਊਗਾ।
ਮੈਡਮ, ਦੋਨੋਂ ਕਿੱਥੋਂ ਦੇ ਆ?
ਹਾਂਜੀ। ਇਹ ਇੱਥੇ ਲੋਕਲ ਬਟਾਲੇ ਦੇ ਹੈਗੇ ਜੀ, ਬੌਲੀ ਇੰਦਰਜੀਤ ਗਾਂਵ ਹੈਗਾ, ਉਹ ਪਿੰਡ, ਉਸੇ ਪਿੰਡ ਤੋਂ ਬਿਲੋਂਗ ਕਰਦੇ ਹੈਗੇ।
ਕਨਵੈਂਸ ਮੈਡਮ ਕਿੰਨਾ ਤੇ ਆਏ ਹੋਏ ਆਪਣੇ ਸਕੂਟਰ, ਮੋਟਰਸਾਈਕਲ?
ਇੱਕ ਐਕਟਿਵਾ ਹੈਗਾ, ਐਕਟਿਵਾ ਤੇ ਆਏ ਸੀਗੇ ਜੀ, ਐਕਟਿਵਾ ਤੇ ਆਏ ਸੀ। ਉੱਥੇ ਇਹਨੇ ਵੱਖ-ਵੱਖ ਥਾਂ ਤੇ ਲਗਾ ਕੇ ਫਿਰ ਉਹ ਚਲੇ ਗਏ ਸੀ।